ਅੱਜਕੱਲ੍ਹ ਪਿੰਡ ਨਹੀਂ ਜਾਂਦਾ। ਮੈਂ ਪਿੰਡ ਦਾ ਹਾਲ ਪੁੱਛਣ ਸ਼ਹਿਰੋਂ ਅੱਜਕੱਲ੍ਹ ਪਿੰਡ ਨਹੀਂ ਜਾਂਦਾ। ਮੈਂ ਲੇਬਰ ਚੌਂਕ ਵਿੱਚੋਂ ਹਾਲ ਪਿੰਡ ਦਾ ਜਾਣ ਲੈਂਦਾ ਹਾਂ। ਤੋ ਸ਼ੇਅਰ ਹੈ, ਉਹ ਮੇਰੇ ਉੱਤੇ ਹਰ ਪਲ ਏਸੇ ਕਰਕੇ ਨਜ਼ਰ ਰੱਖਦੇ ਨੇ। UPA ਕਿਵੇਂ ਹਰ ਇੱਕ ਦੀਆਂ ਸਾਡੀਆਂ ਫਾਈਲਾਂ ਬਣੀਆਂ ਹੋਈਆਂ, ਜਿਹੜੇ ਸਰਕਾਰ ਦੇ ਖਿਲਾਫ ਬੋਲਦੇ ਹੈਗੇ ਆ, ਤੇ ਬਹੁਤ ਸਾਰੇ ਸਾਥੀ ਜੇਲ੍ਹਾਂ 'ਚ ਵੀ ਡੱਕੇ ਹੋਏ ਆ। ਉਹ ਮੇਰੇ ਉੱਤੇ ਹਰ ਪਲ ਏਸੇ ਕਰਕੇ ਨਜ਼ਰ ਰੱਖਦੇ ਨੇ, ਮੈਂ ਆਪਣੇ ਕਮਰੇ ਵਿੱਚੋਂ ਸੰਸਦ ਉੱਤੇ ਵਾਰ ਕਰਦਾ ਹਾਂ। ਤਾਂ ਇੱਕ ਹੋਰ ਸ਼ੇਅਰ ਹੈ ਕਿ ਨਾਪ ਕੇ ਉਸਨੇ ਛਾਤੀ ਆਪਣੀ ਖੁਦ ਹੀ ਦੱਸ ਦਿੱਤੀ। ਨਾਪ ਕੇ ਉਸਨੇ ਛਾਤੀ ਆਪਣੀ ਖੁਦ ਹੀ ਦੱਸ ਦਿੱਤੀ, ਮੈਂ ਚਾਹੁੰਦਾ ਹਾਂ ਧੌਣੋਂ ਫੜ ਕੇ ਭਾਰ ਵੀ ਤੋਲ ਦਿਆਂ।
ਕਿਆ ਬਾਤ!
ਮਿਹਰਬਾਨੀ, ਬਹੁਤ ਬਹੁਤ ਸ਼ੁਕਰੀਆ। ਤੋ ਗਜ਼ਲ ਹੈ ਕਿ ਸਾਡੇ ਜਿਹੜੇ ਹਾਕਮ ਹੈਗੇ ਆ, ਭਾਵੇਂ ਉਹ ਔਰੰਗਜ਼ੇਬ ਹੋਇਆ, ਫਾਸ਼ੀਵਾਦੀ ਜਿਹੜੇ ਹਾਕਮ ਹੋਏ ਆ, ਹਿਟਲਰ ਹੋਏ ਆ, ਮੋਦੀ ਆ, ਉਹਨਾਂ ਨੇ ਆਪਣੇ ਚਿਹਰੇ ਬਦਲੇ ਹੋਏ ਹੈਗੇ ਆ। ਪਹਿਲਾਂ ਸਾਡੇ ਸਾਹਮਣੇ ਦੁਸ਼ਮਣ ਦਿਸਦਾ ਸੀਗਾ, ਇਸ ਵਕਤ ਇੰਨਾ ਔਖਾ ਹੋਇਆ, ਦੁਸ਼ਮਣ ਦੀ ਪਛਾਣ ਕਰਨੀ ਵੀ ਬੜੀ ਔਖੀ ਹੋਈ ਆ। ਦੁਸ਼ਮਣ ਬੜੇ ਬਰੀਕ ਢੰਗ ਦੇ ਨਾਲ ਸਾਡੀ ਮਾਨਸਿਕਤਾ ਨੂੰ ਤੇ ਕਾਬਜ਼ ਹੋ ਰਿਹਾ ਹੈਗਾ ਹੈ। ਤਾਂ ਇਸ ਤਰ੍ਹਾਂ ਦੇ ਕੁਝ ਸ਼ੇਅਰ ਹੈ ਕਿ ਜਲਿਆਂਵਾਲੇ ਬਾਗ 'ਚ ਕੋਈ ਹੱਕ ਸੱਚ ਲਈ ਬੋਲ ਰਿਹਾ ਹੈ। ਜਲਿਆਂਵਾਲੇ ਬਾਗ 'ਚ ਕੋਈ ਹੱਕ ਸੱਚ ਲਈ ਬੋਲ ਰਿਹਾ ਹੈ, ਫੇਰ ਸਮੇਂ ਦਾ ਡਾਇਰ ਗੋਲੀਆਂ ਦਾਗਣ ਲਈ ਪਰ ਤੋਲ ਰਿਹਾ ਹੈ। ਤੇ ਬਦਲ ਗਏ ਨੇ ਮੌਸਮ, ਨਾ ਤੂਫਾਨ ਦੀ ਫਿਤਰਤ ਬਦਲੀ ਹਾਲੇ। ਬਦਲ ਗਏ ਨੇ ਮੌਸਮ, ਨਾ ਤੂਫਾਨ ਦੀ ਫਿਤਰਤ ਬਦਲੀ ਹਾਲੇ। ਬਸਤੀ ਵਿੱਚੋਂ ਇੱਕ ਇੱਕ ਕਰਕੇ ਜਗਦੇ ਦੀਵੇ ਟੋਲ ਰਿਹਾ ਹੈ। ਕਿ ਸਾਡੇ ਬਾਗਾਂ ਦਾ ਇਹ ਮਾਲੀ ਕਿੰਨਾ ਹੈ ਬਦਨੀਤਾ ਹੋਇਆ। ਸਾਡੇ ਬਾਗਾਂ ਦਾ ਇਹ ਮਾਲੀ ਕਿੰਨਾ ਹੈ ਬਦਨੀਤਾ ਹੋਇਆ। ਇੱਕ ਫੁੱਲ ਦੀ ਬਸ ਰਾਖੀ ਕਰਦਾ ਹੈ, ਬਾਕੀ ਫੁੱਲ ਮਧੋਲ ਰਿਹਾ ਹੈ।
ਕਿਆ ਬਾਤ!
ਸ਼ੇਅਰ ਹੈ, ਮਿਹਰਬਾਨੀ ਬਹੁਤ ਬਹੁਤ, ਕਿ ਆਪਣੇ ਚੌੜੇ ਸੀਨੇ ਉੱਤੇ, ਆਪਣੇ ਚੌੜੇ ਸੀਨੇ ਉੱਤੇ ਮਾਣ ਜੋ ਹਾਕਮ ਕਰਦਾ ਅਕਸਰ, ਸੁਣਿਆ ਹੈ ਕਿ ਅੱਜ ਕੱਲ੍ਹ ਉਹ ਅੰਦਰੋਂ ਅੰਦਰੀ ਡੋਲ ਰਿਹਾ ਹੈ। ਅਪਰਾਧੀ ਦੂਣਾ ਨਿਵੇ, ਗੁਰਬਾਣੀ 'ਚ ਵੀ ਆ, ਅਪਰਾਧੀ ਦੂਣਾ ਨਿਵੇ। ਕਿ ਧਰਤੀ ਦੀ ਕੁੱਖ ਬਾਂਝ ਨਹੀਂ ਹੈ, ਇਹ ਤੁਹਾਡੇ ਸਾਰਿਆਂ ਦੇ ਨਾਂ ਸ਼ੇਅਰ ਹੈ ਮੇਰਾ, ਕਿ ਧਰਤੀ ਦੀ ਕੁੱਖ ਬਾਂਝ ਨਹੀਂ ਹੈ, ਨਾ ਬੇਗੈਰਤ ਸਤਲੁਜ ਦਾ ਨੀਰ, ਭਗਤ ਸਿੰਘ ਦੀ ਪੁਸਤਕ ਚੋਂ ਕੋਈ ਅਗਲਾ ਸਫ਼ਾ ਫਰੋਲ ਰਿਹਾ ਹੈ। ਮਿਹਰਬਾਨੀ। ਕਿ ਧਰਤੀ ਦੀ ਕੁੱਖ ਬਾਂਝ ਨਹੀਂ ਹੈ, ਨਾ ਬੇਗੈਰਤ ਸਤਲੁਜ ਦਾ ਨੀਰ, ਭਗਤ ਸਿੰਘ ਦੀ ਪੁਸਤਕ ਚੋਂ ਕੋਈ ਮੁੜਿਆ ਸਫ਼ਾ ਫਰੋਲ ਰਿਹਾ ਹੈ। ਜਲਿਆਂਵਾਲੇ ਬਾਗ 'ਚ ਕੋਈ ਹੱਕ ਸੱਚ ਲਈ ਬੋਲ ਰਿਹਾ ਹੈ, ਫੇਰ ਸਮੇਂ ਦਾ ਡਾਇਰ ਗੋਲੀਆਂ ਦਾਗਣ ਲਈ ਪਰ ਤੋਲ ਰਿਹਾ ਹੈ।
ਕਿਆ ਬਾਤ!